ਉਹ ਗੋਲੀਆਂ ਚਲਾਤਾ ਬੰਦੇ ਨੇ ਚਲਾਈਆਂ ਜੀ ਉਹ ਆਪਾਂ ਪਛਾਣਿਆ ਹੈ ਹੀ ਨਹੀਂਗਾ ਹਾਂ ਕਿੰਨੇ ਵਜੇ ਹੋ ਚਲਾਈਆਂ ਗੋਲੀਆਂ ਟਾਈਮ ਤਾਂ ਮੈਨੂੰ ਦਿਖਿਆ ਹੈ ਹੀ ਨਹੀਂਗਾ ਸਵੇਰੇ ਚਲਾਈਆਂ ਚ ਰਾਤ ਦੀ ਸਵੇਰੇ ਅੱਛਾ ਤੇ ਤੁਸੀਂ ਕਿੱਥੇ ਸੀਗੇ ਮੈਂ ਦੁੱਧ ਪਾਣ ਗਿਆ ਸੀ ਉਹ ਕੱਲੇ ਆਇਆ ਸੀ ਖੂਬ ਤੇ ਅਸੀਂ ਸੋਚਾਗੇ ਕੰਨ ਕੁੱਲ ਕਰਨ ਵਾਲਾ ਮੈਂ ਮਗਰ ਲਾਇਆ ਮਰਦਾ ਕਿਸ ਉਹ ਗੋਲੀ ਚਲਾਤਾ ਤੇ ਤੁਹਾਡੇ ਕਿੱਥੇ ਲੱਗੀ ਗੋਲੀ ਤੇ ਇੱਕ ਬਾਹ ਤੇ ਇੱਕ ਪੈਰ ਤੇ ਇੱਕ ਚੁੱਤਰ ਤੇ ਆ ਤੇ ਪੁਲਿਸ ਜੀ ਕਦ ਕੀਤੀ ਇਸ ਮੌਲੇ ਨੂੰ ਹਾਂ ਜੀ ਪੁਲਿਸ ਆਈ ਸੀ ਮੌਕੇ ਤੇ ਨਹੀਂ ਕੱਲ ਆ ਹੁਣ ਆਇਆ ਤੇ ਕਿੱਥੇ ਹੋਈ ਏ ਹਸ ਇਹ ਵਿਆਹ ਆ ਇਧਰ ਹਾਂਜੀ ਐ ਰਾਣੀਪੁਰ ਨੂੰ ਰਾਣੀਪੁਰ ਹਾਂਜੀ ਖੇਤਾਂ 'ਚ ਹੋਇਆ ਜਾਂ ਕਿੱਥੇ ਹਾਂਜੀ ਖੇਤਾਂ 'ਚ ਐ ਤੇ ਬੰਦੇ ਫੜ ਹੋਏ ਜਾਂ ਕਿੱਦਾਂ ਬੰਦੇ ਭੱਜ ਗਏ ਮੁਸਤਫਿਲ ਛੱਡ ਕੇ ਕਿੰਨੇ ਬੰਦੇ ਸੀਗੇ ਦੋ ਜਨੇ ਸੀਗਾ ਕੋਈ ਪਛਾਣ ਹੈਗੀ ਬੰਦਿਆਂ ਦੀ ਮੂੰਹ ਪਾਣੇ ਆ ਬੰਦੇ ਪਛਾਣ ਆ ਓਏ ਆ ਮੌਮ ਲਗੀ ਇੱਕ ਜਿਹੜਾ ਰਾਣੀਪੁਰ ਦੇ ਵਿੱਚ ਅੱਜ ਖੜੇ ਆ ਰਾਣੀਪੁਰ ਚ ਬੜੀ ਮਾੜੀ ਗੱਲ ਹੋਈ ਹੈ ਜੀ ਅੱਜ ਦੀ ਜਿਹੜੀ ਗੋਲੀ ਚੱਲੀ ਆ ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲਾਂ ਫੋਨ ਗਿਆ ਹੈਗਾ ਉਹ ਰਾਮ ਸਰ ਸਾਹਿਬ ਗੁਰਦੁਆਰੇ ਤੋਂ ਗਿਆ ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਗੋਲੀ ਚੱਲੀ ਆ ਸਾਡੇ ਲਾਗੇ ਤਾਂ ਵੀ ਕੋਈ ਗੱਲ ਹੋਈ ਆ ਤੁਸੀਂ ਪੁਲਿਸ ਨੂੰ ਕਾਲ ਕਰੋ ਮੈਂ ਮੇਜਰ ਸਿੰਘ ਨੂੰ ਐਸਐਚਓ ਨੂੰ ਰਾਵਲਪਿੰਡੀ ਫੋਨ ਕੀਤਾ ਉਹ ਆ ਗਿਆ ਮਗਰੇ 2 ਮਿੰਟ ਚ ਮੈਂ ਉਹਨਾਂ ਦੇ ਆ ਗਿਆ ਅਸੀਂ ਸਾਰੇ ਪਿੰਡ ਦੇ ਤਕਰੀਬਨ 3-400 ਬੰਦਾ ਇਕੱਠਾ ਹੋ ਗਿਆ ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ ਐ ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ ਵੀ ਤੁਸੀਂ ਆ ਜਾਓ ਛੇਤੀ ਉਹ ਮਗਰ ਗੱਡੀ ਲੈ ਕੇ ਆਏ ਆ ਉਸ ਤੋਂ ਬਾਅਦ ਉਹ ਪਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਏ ਜਦੋਂ ਇਸ ਪਸੀਮੇ ਤੇ ਸਾਡੇ ਮਾਧੋਪੁਰ ਦਾ ਤਰਾਣੀਪੁਰ ਦਾ ਪਸੀਮਾ ਜਿਹੜਾ ਪੈਂਦਾ ਆ ਇੱਥੇ ਕਮਾਦੀਆਂ ਕਾਫੀ ਆ ਇੱਥੇ ਜਦੋਂ ਆ ਗਏ ਆ ਤੇ ਉਹ ਜਿਹੜੇ ਮੁੰਡੇ ਆ ਜਿਹੜੇ ਦੋ ਜਾਨੇ ਸੀਗੇ ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਂਚ ਵੜ ਕੇ ਤਾਂ ਇੱਕ ਮੋੜੇ ਦੌੜ ਪਿਆ ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋੜੇ ਦੌੜਿਆ ਸੀ ਉਹਦੇ ਮਗਰ ਗਿਆ ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ ਤੇ ਉਸ ਬੰਦੇ ਕੋਲ ਪਿਸਟਲ ਸੀਗਾ ਤਾਂ ਉਹਨੇ ਉਹਦੇ ਗੋਲੀਆਂ ਚਾਰ ਗੋਲੀਆਂ ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰ ਗਿਆ ਬੜੀ ਮਾੜੀ ਗੱਲ ਆ ਕਿ ਸ਼ਰੇਆਮ ਗੁੰਡਾਗਰਦੀ ਪੰਜਾਬ ਦੇ ਵਿੱਚ ਗੁੰਡਾ ਰਾਜ ਕਿਉਂਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਨਾਲ ਦੀ ਕੋਈ ਚੀਜ਼ ਹੀ ਹੈ ਨਹੀਂ ਇਹ ਮੇਰਾ ਪਿੰਡ ਆ ਸਾਡੀ ਪੰਚਾਇਤ ਆ ਇੱਥੇ ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ ਇੱਥੇ ਸ਼ਰਿਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਸਰਕਾਰ ਬਿਲਕੁਲ ਅਣਗੌਲੀਆਂ ਕਰ ਰਹੀ ਹੈ ਇਹਨਾਂ ਗੱਲਾਂ ਨੂੰ ਨਾਲ ਅੱਜ ਗਵਰਨਰ ਸਾਹਿਬ ਆ ਰਹੇ ਨੇ ਸਾਰੀਆਂ ਡਿਊਟੀਆਂ ਉੱਥੇ ਲੱਗੀਆਂ ਨੇ ਜਿਹੜੇ ਪੁਲਿਸ ਵਾਲੇ 2-4 ਆਏ ਸੀਗੇ ਉਹਨਾਂ ਨੇ ਜੋ ਆਪਣੀ ਕਾਰਵਾਈ ਕਰਨੀ ਸੀ ਇੱਕ ਜਿਹੜਾ ਮੁੰਡਾ ਫੜਿਆ ਆ ਉਹਨਾਂ ਚੋਂ ਜਿਹੜਾ ਫੜਿਆ ਆ ਉਹਦੀ ਵੀ ਜਿਹੜੀ ਬੋਲਵਾਣੀ ਸੀਗੀ ਬੜੀ ਉਬੜੀ ਸੀਗੀ ਬਹੁਤ ਮਾੜੀ ਸੀ ਮਾਲਾ ਪੁਲਿਸ ਨਾਲ ਵੀ ਉਹ ਸਿੱਧੀ ਤਰੀਕੇ ਨਾਲ ਕੋਈ ਗੱਲ ਨਹੀਂ ਸੀ ਕਰਦਾ ਇਸ ਕਰਕੇ ਪਛਾਣ ਵਗੈਰਾ ਪਛਾਣ ਵਗੈਰਾ ਉਹਨੇ ਜੋ ਦੱਸਿਆ ਸਾਡੇ ਸਾਹਮਣੇ ਜੋ ਗੱਲ ਕਰਦਾ ਸੀ ਉਹ ਅਕਲਪੁਰੇ ਦੇ ਲੱਗ ਗਈ ਕੋਈ ਪਿੰਡ ਆ ਉੱਥੇ ਤਾਂ ਦੱਸਦਾ ਮੈਂ ਫਲੋਰ ਦਾ ਆ ਅਕਲਪੁਰਾ ਉਹ ਬੋਲਦਾ ਪਿਆ ਸੀਗਾ ਹੁਣ ਉਹਦਾ ਤਾਂ ਵੈਰੀਫਾਈ ਪੁਲਿਸ ਹੀ ਕਰੂਗੀ ਵੀ ਉਹ ਹੈ ਅਸਲ ਕਿੱਥੇ ਦਾ ਕਿੰਨੇ ਕਿੰਨੇ ਵਿਅਕਤੀ ਫੜ ਹੋਏ ਜੀ ਇੱਕੋ ਹੀ ਫੜ ਹੋਇਆ ਜੀ ਟੋਟਲ ਕਿੰਨੇ ਵਿਅਕਤੀ ਸੀ ਉਹ ਦੋ ਜਾਣੇ ਸੀਗੇ ਦੋ ਜਾਣੇ ਕਿੰਨੀਆਂ ਗੋਲੀਆਂ ਜੱਲੀਆਂ ਇੱਥੇ ਮੌਕੇ ਤੇ ਪਤਾ ਲੱਗਾ ਜੋ ਇੱਥੇ ਬੰਦਿਆਂ ਨੇ ਦੱਸਿਆ ਜੀ ਚਾਰ ਗੋਲੀਆਂ ਚੱਲੀਆਂ ਹਾਂਜੀ ਚਾਰ ਗੋਲੀਆਂ ਚੱਲੀਆਂ ਤਿੰਨ ਉਹ ਜਿਹੜਾ ਬਿਹਾਰੀ ਸੀਗਾ ਵਰਕਰ ਉਹਦੇ ਤਿੰਨ ਲੱਗੀਆਂ ਨੇ ਇੱਕ ਗੋਲੀ ਅੱਗੇ ਪਿੱਛੇ ਲੱਗੀ ਹੋਊ ਕਿਤੇ ਮਤਲਬ ਜੋ ਦੱਸਿਆ ਇੱਥੇ ਆਵਾਜ਼ ਜਿਹਨਾਂ ਨੂੰ ਬੰਦਿਆਂ ਨੂੰ ਆਈ ਹੈ ਇੱਥੇ ਗੁਰਦੁਆਰੇ ਵੀ ਆਵਾਜ਼ ਸੁਣੀ ਆ ਉਹਨਾਂ ਨੇ ਵੀ ਦੱਸਿਆ ਵੀ ਚਾਰ ਗੋਲੀਆਂ ਪਹਿਲਾਂ ਇੱਕ ਗੋਲੀ ਚੱਲਦੀ ਆ ਉਸ ਤੋਂ ਬਾਅਦ ਅੱਧੇ ਮਿੰਟ ਤੋਂ ਬਾਅਦ ਤਿੰਨ ਗੋਲੀਆਂ ਇਕੱਠੀਆਂ ਚੱਲਦੀਆਂ ਸਰ ਜਿਹੜਾ ਵਿਅਕਤੀ ਸੀਗਾ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਵਗੈਰਾ ਤਾਂ ਕਿੱਥੇ ਦਾ ਰਹਿਣ ਵਾਲਾ ਪੁੱਛਦਾ ਉਹ ਬਿਹਾਰ ਦਾ ਭਈਆ ਆ ਉਹ ਉਹ ਅਮਰੀਕ ਸਿੰਘ ਬਹਾਨੀ ਜਿਹੜਾ ਹੈਗਾ ਉਹ ਉਹਦੇ ਘਰ ਮਤਲਬ ਖੂਹ ਤੇ ਕੰਮ ਕਰਦਾ ਹੈਗਾ ਉਹ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵ ਲੈ ਕੇ ਤੁਸੀਂ ਕੀ ਦੇਖ ਰਹੇ ਕਿੱਦਾਂ ਦੇਖੋ ਜੀ ਕਾਨੂੰਨ ਵਾਪਸ ਤਾਂ ਹੈ ਹੀ ਨਹੀਂ ਕਿ ਜੇ ਆਪਾਂ ਆਪ ਸੇਫ ਨਹੀਂ ਹੈਗੇ ਜੇ ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਸੇਫਟੀ ਵਾਲੀ ਗੱਲ ਰਹਿ ਗਈ ਆ ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਤਾਂ ਲੋਕ ਬਾਹਰੋਂ ਆਣ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ ਇੱਥੇ ਯਾਤਰਾ ਕਰਨ ਆਉਂਦੇ ਨੇ ਇੱਥੇ ਹਰੇਕ ਤਰ੍ਹਾਂ ਦੀ ਸਹੂਲਤ ਹੈਗੀ ਪੰਜਾਬ ਦੇ ਵਿੱਚ ਲੇਕਿਨ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਣਾ ਆ ਉਹ ਬਾਲਾ ਵਧੀਆ ਨਹੀਂ ਹੈਗਾ ਕਿਉਂਕਿ ਜਿਹੜੀ ਅੱਜ ਕੱਲ ਜੋ ਚੱਲ ਰਿਹਾ ਆ ਉਹ ਪੁਲਿਸ ਮੈਨੂੰ ਲੱਗਦਾ ਵੀ ਉਸ ਚੀਜ਼ ਕੰਟਰੋਲ ਕਰਨ ਤੇ ਨਾਕਾਮ ਜਾ ਪਿਆ। ਮੇਰਾ ਨਾਮ ਅਮਰੀਕ ਸਿੰਘ ਪਮਰੀਕ ਸਿੰਘ ਹਾਂ ਕਿਹੜੇ ਪਿੰਡ ਤੋਂ? ਚੱਲਣਾ ਹਾਂਜੀ ਹਾਂਜੀ ਕਿਹੜੇ ਪਿੰਡ ਤੋਂ? ਬਹਾਨੀ ਤੋਂ ਹਾਂ ਸਿਵਲ ਹਸਪੀਟਲ ਚਾਹੇ ਕੀ ਮਾਮਲਾ ਕੀ ਹੈ ਸਾਰਾ ਤੇ ਦੋ ਬੰਦੇ ਹਨਾ ਕੱਲ੍ਹ ਦੀ ਮੇਰੀ ਰੈਕਿੰਗ ਕਰਦੇ ਪਏ ਸੀ। ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਐਸਪੀ ਦਫ਼ਤਰ ਵੀ ਕੀਤਾ ਐਸਐਚਓ ਨੂੰ ਵੀ ਕੀਤਾ ਲੇਕਿਨ ਕੋਈ ਨਹੀਂ ਬੋੜਿਆ ਅੱਜ ਸਵੇਰੇ ਫੇਰ ਬੰਦੇ ਉਹ ਆਏ ਅਸੀਂ ਉਹਨਾਂ ਦਾ ਪਿੱਛਾ ਕੀਤਾ ਪਿੱਛਾ ਕਰਦੇ ਕਰਦੇ ਮੇਰਾ ਉਹਰਾ ਪਟਈਆ ਹਾਂਜੀ ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਏ ਯੋ ਵਿਅਕਤੀ ਪਰਦਾ ਪਛਾਣ ਚਾਹੀਏ ਬੰਦੇ। ਕੋਈ ਵੀਡੀਓ ਹੈ ਕਿਆਂ ਹੋਦੀ ਹੈ। ਅੱਛਾ ਜੀ। ਨਗੇ ਮੁੰਡੀਆਂ ਵੀਡੀਓ ਵੀ ਇਸ ਕੱਲ੍ਹ ਦੀ ਬਣਾ ਕੇ ਰੱਖੀਆਂ ਲੇਕਿਨ ਕੋਈ ਪਹੁੰਚਿਆ ਹੀ ਨਹੀਂ ਦਈਏ ਕਿ ਇਹਨੂੰ। ਅੱਛਾ ਜੀ। ਤੇ ਕਿੰਨੇ ਕ ਵਜੇ ਹੋਇਆ ਹਾਦਸਾ? ਇਹ ਤਕਰੀਬਨ 7 ਵਜੇ ਦਾ ਅੱਜ ਸਵੇਰੇ। ਹਾਂਜੀ। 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 ਸਵੇਰੇ 7 ਵਜੇ। ਤੇ ਇਹਨਾਂ ਸਭ ਅਸੀਂ ਇੱਥੇ ਸ਼ਿਵਲੋਸਪਰ ਫੋਟੋ ਕਿਹਾ। ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਕੀ ਹੈ? ਕਿੱਥੇ ਦਾ ਰਹਿਣ ਵਾਲਾ ਹੈ? ਉਹਦਾ ਉਹਦਾ ਨਾਮ ਅਰੁਣ ਕੁਮਾਰ ਆ ਇਹ 25 ਸਾਲ ਤੋਂ ਮੇਰੇ ਮੇਰੇ ਕੋਲੇ ਰਹਿੰਦਾ। ਸਾਰੇ ਡਾਕੂਮੈਂਟ ਮੇਰੇ ਮੇਰੇ ਮ ਬਾਂਹ ਤੇ ਲੱਗੀ ਆ ਇੱਕ ਲੱਤ ਤੇ ਲੱਗੀ ਆ ਇੱਕ ਚਿਹਰਾਂ ਦੇ ਮਗਲੇ ਪਾਸੇ ਲੱਗੀ ਆ ਅੱਛਾ ਤੇ ਕੋਈ ਪਹਿਚਾਨ ਚਾਏ ਬੰਦੇ ਵਿਅਕਤੀ ਪਹਿਚਾਨ ਚ ਨਹੀਂ ਆਏ ਕਿਉਂਕਿ ਸੋਧਾ ਨੰਗੇ ਮੂੰਹੀਆਂ ਫੋਟੋ ਸਾਡੇ ਕੋਲ ਹੈਗੀਆਂ ਠੀਕ ਹੈ ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਹਾਂਜੀ ਪੁਲਿਸ ਨੂੰ ਸੋਚਣਾ ਸੀ ਪੁਲਿਸ ਨੂੰ ਕੱਲ ਦਾ ਕੀਤਾ ਆ ਜੀ ਤੇ ਅੱਜ ਆਈ ਸੀ ਮੌਕੇ ਤੇ ਪੁਲਿਸ ਹੁਣ ਹੁਣ ਸਾਨੂੰ ਰਾਹ ਚ ਆਉਂਦਿਆਂ ਨੂੰ ਬਰਨੀ ਜਾਂਦੇ ਟੱਕਰੇ ਆ ਤੇ ਹੋਇਆ ਕਿੱਥੇ ਹਸ ਸਰ ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ ਇਹ ਚੋਵਰ ਰੋਡ ਤੇ ਕੱਚੇ ਦੇ ਜਾ ਕਿਹੜੇ ਪਿੰਡ ਬਾਹਣੀ ਪਿੰਡ ਤੋਂ ਬੋਵਾਚਸਸਸਸ ਮਾਮਲਾ ਕੀ ਜਿਹੜਾ ਇੱਥੇ ਸਿਵਲ ਹੋਰ ਬਿਰੋ ਚਾਏ ਆ ਇੱਕ ਮਾਰਨਿੰਗ ਇਨਸੀਡੈਂਟ ਹੋਇਆ ਜੀ ਆਪਣਾ ਪਿੰਡ ਬਾਹਣੀ ਦੇ ਲਾਗੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਇੱਕ ਪ੍ਰਵਾਸੀ ਨੇ ਡੂ ਹੈ ਜੀ ਉਹਨਰੇ ਤਿੰਨ ਫਾਇਰ ਇਨਜਰੀਜ਼ ਹੈਗੀਆਂ ਬਾਕੀ ਦੇਖ ਰਿਹਾ ਜੀ ਟ੍ਰਾਂਸਪੋਰਟੇਸ਼ਨ ਕਰਦੇ ਆ